ਮੁਰਦਾਬਾਦ, ਮੁਰਦਾਬਾਦ।
ਆਹ ਵੇਖੋ, ਆਹ ਵੇਖੋ, ਆਹ ਵੇਖੋ, ਬਿਹਾਰ ਪੰਜਾਬ ਪੁਲਿਸ। ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ। ਇਹਨੇ ਗੱਡੀ ਮੇਰੇ ਤੇ ਚੜ੍ਹਨ ਲੱਗਾ, ਗੱਡੀ ਦਾ ਨੰਬਰ ਕੱਲੀ ਕੱਲੀ ਵਿਖਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ, ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।
ਆਹ ਵੇਖੋ ਜੀ, ਪੱਗਾਂ ਵੀ ਲਾਹੀਆਂ ਹੋਈਆਂ ਨੇ, ਸੱਟਾਂ ਵੀ ਬਹੁਤ ਲਾਈਆਂ ਹੋਈਆਂ ਨੇ, ਬੰਦੇ ਤੁਰਨ ਜੋਗੇ ਨਹੀਂ ਆ।
ਲਾਗੇ ਕਰੋ ਸਟ੍ਰੈਚਰ।
ਆ ਬਾਪੂ ਜੀ ਦੀ ਵੀ ਸੱਟ ਲੱਗੀ ਹੋਈ ਹੈ, ਸਿਰ ਪਾੜਿਆ ਹੋਇਆ।
ਰੱਖ ਲੈ ਮਾੜਾ ਜਿਹਾ ਆਸਰਾ ਕਰ। ਆਪਣੇ ਕਾਲੂ ਸਾਹਿਬ, ਇਹ ਪਾਣੀ ਪੂਣੀ ਲਿਆਓ ਯਾਰ, ਇਹਨਾਂ ਨੂੰ ਪਾਣੀ ਦੀ।
ਲਿਆਓ, ਮੈਂ ਲਿਆਉਣਾ, ਬੋਤਲਾਂ ਲੈ ਕੇ ਆਉਣਾ। ਆਹ ਵੇਖੋ ਜੀ, ਪੱਗਾਂ ਵੀ ਲਾਹੀਆਂ ਹੋਈਆਂ ਨੇ, ਸੱਟਾਂ ਵੀ ਬਹੁਤ ਲਾਈਆਂ ਹੋਈਆਂ ਨੇ, ਬੰਦੇ ਤੁਰਨ ਜੋਗੇ ਨਹੀਂ ਆ।
ਲਾਗੇ ਕਰੋ ਸਟ੍ਰੈਚਰ।
ਆ ਬਾਪੂ ਜੀ ਦੀ ਵੀ ਸੱਟ ਲੱਗੀ ਹੋਈ ਹੈ, ਸਿਰ ਪਾੜਿਆ ਹੋਇਆ।
ਰੱਖ ਲੈ ਮਾੜਾ ਜਿਹਾ ਆਸਰਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ ਪ੍ਰਸ਼ਾਸਨ ਨੇ ਕੀ ਹਾਲਾਤ ਕੀਤੇ ਨੇ, ਧੱਕੇ ਨਾਲ ਕਣਕ ਖਰਾਬ ਕੀਤੀ ਪ੍ਰਸ਼ਾਸਨ ਨੇ, ਆਣ ਕੇ ਲੋਕਾਂ ਦੇ ਸੱਟਾਂ ਲਾਈਆਂ ਇੱਥੇ। ਉਹਨਾਂ ਨੂੰ ਹਸਪਤਾਲ ਲੈ ਕੇ ਆਏ ਨੇ ਪ੍ਰਧਾਨ ਜੀ ਉਹਨਾਂ ਨੂੰ।
ਤੇ ਉਹਦੇ ਹਸਪਤਾਲ ਦੇ ਵਿੱਚ ਖੜੇ ਆ। ਅੱਜ ਦਿੱਲੀ ਜੰਮੂ ਕਟਰਾ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਔਰ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ, ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਬਹੁਤ ਵੱਡਾ ਜ਼ੁਲਮ ਕੀਤਾ ਗਿਆ, ਜਿਹਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਉਹ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਦੇ ਬਿਲਕੁਲ ਤਹਿਸ ਨਹਿਸ ਕਰ ਦਿੱਤੀਆਂ ਗਈਆਂ, ਤਬਾਹ ਕਰ ਦਿੱਤੀਆਂ ਗਈਆਂ। ਜਦ ਕਿ ਪਹਿਲਾਂ ਜਿੰਨੀਆਂ ਵੀ ਮੀਟਿੰਗਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਹੋਈਆਂ, ਉਹਨਾਂ ਨੇ ਸਾਡੇ ਨਾਲ ਹਮੇਸ਼ਾ ਇਹ ਕਮਿਟਮੈਂਟ ਕਰਦੇ ਰਹੇ ਆ ਕਿ ਜਿੰਨਾ ਚਿਰ ਅਸੀਂ ਕੋਈ ਮੁਆਵਜ਼ਾ ਨਹੀਂ ਦਿੰਦੇ, ਪੂਰਾ ਪੂਰਾ ਮੁਆਵਜ਼ਾ ਪਾ ਕੇ ਤੇ ਅਸੀਂ ਫੇਰ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰਬੰਧ ਆ ਉਹਦੇ ਉੱਤੇ ਆ ਕੇ ਤੇ ਕਬਜ਼ਾ ਲਵਾਂਗੇ। ਪਰ ਸਾਰੀਆਂ ਕਮਿਟਮੈਂਟਾਂ ਤੋੜ ਕੇ, ਕਿਉਂਕਿ ਇਹਨਾਂ 24 ਤਰੀਕ ਨੂੰ ਪਿੰਡ ਭਰਥਾਂ ਦੇ ਵਿੱਚ ਨੰਗਲ ਚੌਕ ਦੇ ਵਿੱਚ ਕੋਈ ਲਗਭਗ ਇੱਕ ਬੀਬੀ ਦਾ ਰਕਬਾ ਕਾਫੀ ਵਾਹਿਆ ਸੀ ਤੇ ਉਹਦੇ ਇਵਜ ਦੇ ਵਿੱਚ ਫਿਰ ਇਹਨਾਂ ਨੂੰ ਝੂਠੇ ਹੋ ਕੇ 1.5 ਲੱਖ ਰੁਪਈਆ ਉਹਦਾ ਦੇਣਾ ਪਿਆ ਸੀ। ਤੇ ਅੱਜ ਫੇਰ ਜਿਨ੍ਹਾਂ ਨੂੰ ਬਿਲਕੁਲ ਪੈਸੇ ਨਹੀਂ ਦਿੱਤੇ, ਉਹਨਾਂ ਦੀਆਂ ਜ਼ਮੀਨਾਂ ਤੇ ਤੜਕਸਾਰ ਨਾਲ ਭਗਵੰਤ ਮਾਨ ਦੀ ਤਸਵੀਰ ਜ਼ਿਲ੍ਹਾ